ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ ਤੇ ਤੁਹਾਡਾ ਸਵਾਗਤ ਹੈ Aman Boutique ਚੈਨਲ ਦੇ ਉੱਤੇ, ਜਿਹਦੇ ਉੱਤੇ ਅਸੀਂ ਆਪਣਾ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ ਕਢਾਈ ਵਾਲੀਆਂ। ਤੇ ਆਪਣਾ ਕੱਲ੍ਹ ਹੀ ਸ਼ਾਇਦ, ਹਾਂ, ਅੱਜ ਹੀ ਵੀ ਵੀਡੀਓ ਪਾਈ ਆ ਪਹਿਲਾਂ ਅਸੀਂ ਕਢਾਈ ਵਾਲੀ, ਤੇ ਅੱਜ ਵੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਜਿਹੜੀ ਹੁਣ ਆਪਾਂ ਅਪਲੋਡ ਕਰਾਂਗੇ। ਤੇ ਇਹ ਹੈਗਾ ਜਿਹੜਾ ਸੂਟ ਜਿਹਦੇ ਉੱਤੇ ਕਢਾਈ ਕੀਤੀ ਜਾ ਜਾ ਰਹੀ ਆ, ਪਸ਼ਮੀਨੇ ਦਾ ਸੂਟ ਆ ਤੇ ਸਰਦੀਆਂ ਵਾਲਾ ਸੂਟ ਆ ਮੋਟਾ। ਤੇ ਕੋਈ ਹੁਣ ਆਪਣਾ ਗਰਮੀਆਂ ਦੇ ਵਿੱਚ ਕਢਾ ਕਢਾ ਰਿਹਾ ਵੀ ਤਾਂ ਅੱਗੇ ਅੱਗੇ ਜਿਹੜੀਆਂ ਸਰਦੀਆਂ ਆਉਣਗੀਆਂ ਉਹਨਾਂ ਦੇ ਵਿੱਚ ਪਾਇਆ ਜਾਊਗਾ। ਮੈਂ ਤੁਹਾਨੂੰ ਸੂਟ ਦਿਖਾਉਣਾ ਜਿਹਦੇ ਉੱਤੇ ਕਢਾਈ ਚੱਲ ਰਹੀ ਆ। ਤੇ ਮੈਂ ਤੁਹਾਨੂੰ ਵਾਰੀ ਵਾਰੀ ਇੱਕ ਬੇਨਤੀ ਜ਼ਰੂਰ ਕਰਦਾ, ਤੁਸੀਂ ਵੱਧ ਤੋਂ ਵੱਧ ਇਹਨੂੰ ਵਿਊ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਜਿਹੜੇ ਨਵੇਂ ਵਿਊਅਰ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂ ਜੀ, ਕਈ ਵਾਰ ਕੋਈ ਗਲਤੀ ਹੋ ਜਾਂਦੀ ਹੈ ਬੋਲਣ ਦੇ ਵਿੱਚ, ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਆਹ ਦੇਖੋ ਜੀ ਆਪਣਾ ਪਸ਼ਮੀਨੇ ਦਾ ਸਰਦੀਆਂ ਵਾਲਾ ਮੋਟਾ ਸੂਟ। ਤੇ ਵੈਸੇ ਵੀਡੀਓ ਦੇ ਵਿੱਚ ਰੰਗ ਥੋੜ੍ਹਾ ਚੇਂਜ ਹੋ ਜਾਂਦਾ, ਵਾਈਨ ਕਲਰ ਆ ਇਹ। ਤੇ ਧਾਗੇ ਤੇ ਉਹਦੀ ਆਪਣਾ ਜਰੀ ਦੀ ਕਢਾਈ ਕੀਤੀ ਗਈ ਹੈ ਇਹਦੇ 'ਤੇ, ਗੋਲਡ ਗੋਲਡਨ ਜਰੀ। ਤੇ ਬਾਕੀ ਜਿਹੜੇ ਆਹ ਧਾਗੇ ਵਾਲੇ ਦੂਜੇ ਕਲਰ ਨੇ, ਇੱਕ ਆਪਣਾ ਸੂਟ ਦੇ ਨਾਲ ਮੇਲ ਖਾਂਦਾ, ਇੱਕ ਵਾਈਟ, ਇੱਕ ਲਾਈਟ ਗ੍ਰੀਨ ਆ ਤੇ ਇੱਕ ਸਕਾਈ ਬਲੂ ਆ। ਕਿਉਂਕਿ ਜ਼ਿਆਦਾ ਰੰਗ ਪਾ ਕੇ ਫਿਰ ਫੇਰ ਹੀ ਕਿਤੇ ਜਾ ਕੇ ਨਾ ਜਿਹੜੇ ਫੁੱਲ ਆਪਾਂ ਕਢਾਈ ਵਾਲੇ ਪਾਉਂਦੇ ਆ ਸੂਟਾਂ ਉੱਤੇ, ਉਹ ਸੋਹਣੇ ਲੱਗਦੇ ਨੇ। ਇਹ ਆਪਣਾ ਘੇਰੇ 'ਤੇ ਬੈਕ 'ਤੇ ਆ। ਆਹ ਦੇਖੋ ਕਿੰਨੀ ਸੋਹਣੀ ਕਢਾਈ ਆ। ਇਹ ਹਜੇ ਕਢਾਈ ਚੱਲ ਰਹੀ ਆ ਵੀ ਜਿਹਦੇ ਕਰਕੇ ਹਜੇ ਇਹਦੇ ਸ਼ਾਈਨਿੰਗ ਘੱਟ ਤੁਹਾਨੂੰ ਦਿਖ ਰਹੀ ਹੋਊਗੀ। ਜਦੋਂ ਇਹ ਕਢਾਈ ਪੂਰੀ ਕਰਕੇ ਇਹਦੇ ਧਾਗੇ ਸਾਰਾ ਕੁਛ ਕੱਟਿਆ ਗਿਆ, ਜਿਹੜਾ ਵਾਧੂ ਕੋਈ ਵੀ ਧਾਗਾ ਹੁੰਦਾ ਨਾ, ਫਿਰ ਐਂ ਲਾ ਲਓ ਵੀ ਫਿਰ ਫੁੱਲ ਸ਼ਾਈਨਿੰਗ ਹੋ ਜਾਂਦੀ ਆ। ਤੇ ਇੱਧਰ ਦੇਖੋ ਤੁਸੀਂ, ਐਂ ਲਾ ਲਓ ਇੱਕ ਕਢਾਈ ਇੱਕ ਇਹੋ ਜਿਹੀ ਉਹ ਆ, ਮਿਹਨਤ ਦਾ ਕੰਮ ਤਾਂ ਹੈਗਾ, ਇੱਕ ਸਿੰਪਲ ਸੂਟ ਦੇ ਵਿੱਚ ਵੀ ਜਾਨ ਪਾ ਦਿੰਦੀ ਆ ਕਢਾਈ। ਤੇ ਐਂ ਲਾ ਲਓ ਵੀ ਸਸਤਾ ਜਿਵੇਂ ਸੂਟ ਹੁੰਦਾ, ਉਹਦੇ 'ਤੇ ਕਢਾਈ ਕਰਕੇ ਉਹਦਾ ਵੀ ਕਿੰਨਾ ਸੋਹਣਾ ਮੁੱਲ ਬਣ ਜਾਂਦਾ। ਆਹ ਦੇਖੋ ਤੁਸੀਂ, ਇਹ ਘੇਰਾ ਅਮਨ, ਇਹ ਘੇਰਾ ਆਹ ਦੇਖੋ ਤੁਸੀਂ, ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਤੇ ਆਹ ਕੀ ਆ ਅਮਨ ਨੀਚੇ?
ਅੱਗੇ ਇੱਕ ਅੱਗੇ ਵਾਲਾ ਘੇਰਾ, ਇੱਕ ਪਿੱਛੇ ਵਾਲਾ, ਸੇਮ।
ਹਾਂ, ਇਹ ਸੇਮ ਕਢਾਈ ਕਰੀ ਹੋਈ ਆ, ਜਿਵੇਂ ਆਪਣਾ ਅੱਗੇ ਘੇਰੇ ਦੀ ਕਢਾਈ ਆ, ਉੱਦਾਂ ਹੀ ਪਿੱਛੇ ਬੈਕ ਦੀ ਆ। ਹੁਣ ਤੁਸੀਂ ਇਮੇਜਿਨ ਕਰਕੇ ਦੇਖੋ ਵੀ ਜਦੋਂ ਇਹ ਕਢਾਈ ਕੰਪਲੀਟ ਹੋ ਗਿਆ ਨਾ, ਸੂਟ ਬਣ ਕੇ ਪਾਇਆ ਜਾਊਗਾ, ਉਦੋਂ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ ਇਹ। ਤੇ ਆਹ ਦੇਖੋ, ਤੇ ਜਿਹਦੇ ਲਈ ਅਸੀਂ ਕਢਾਈ ਕਰਦੇ ਹੁੰਦੇ ਹਾਂ ਨਾ, ਜਿਨ੍ਹਾਂ ਵਾਸਤੇ ਵੀ, ਤੇ ਉਹ ਉਦੋਂ ਬਾਅਦ ਸੂਟ ਸ ਸਵਾ ਕੇ ਪਾ ਕੇ ਨਾ ਸਾਨੂੰ ਫੋਟੋ ਵੀ ਭੇਜਦੇ ਨੇ। ਕਿਉਂਕਿ ਜਦੋਂ ਆਪਦੀ ਕਢਾਈ ਕੀਤਾ ਹੋਇਆ ਸੂਟ ਹੈ ਨਾ ਆਪਾਂ ਕਸਟਮਰ ਪਾਉਂਦਾ ਅਤੇ ਉਹਨੂੰ ਪਸੰਦ ਆਉਂਦਾ, ਐਂ ਲਾ ਲਓ ਵੀ ਉਦੋਂ ਕਢਾਈ ਕਰਨ ਨਾਲ ਵਾਲੇ ਦੀ ਮਿਹਨਤ ਨੂੰ ਐਂ ਲਾ ਲਓ ਫਲ ਮਿਲ ਜਾਂਦਾ। ਫਿਰ ਉਹਨੂੰ ਐਂ ਹੁੰਦਾ ਨਾ ਵੀ ਯਾਰ ਮੈਂ ਇੰਨੀ ਮਿਹਨਤ ਨਾਲ ਕਢਾਈ ਕਰੀ ਅਤੇ ਜਿਹਦੇ ਲਈ ਕਰੀ, ਜਿਹੜੇ ਕਸਟਮਰ ਲਈ ਕਰੀ, ਉਹਨੂੰ ਪਸੰਦ ਆ ਗਈ।
ਇਹ ਕੀ ਆ?
ਬਾਹਾਂ ਇੱਕ।
ਆਹ ਬਾਹਾਂ ਦੀ ਕਢਾਈ ਹੈ ਜੀ ਅਤੇ ਇਹਦਾ ਇੱਕ ਫੁੱਲ ਰਹਿੰਦਾ। ਤੁਹਾਨੂੰ ਵਿੱਚ ਆਹ ਦਿਖ ਰਿਹਾ ਹੋਊਗਾ ਨਾ ਉੱਤੇ ਨੀਲ ਦਾ ਨਿਸ਼ਾਨ, ਇਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਪਹਿਲਾਂ ਇਹਦਾ ਛਾਪਾ ਉਤਾਰਿਆ ਜਾਂਦਾ ਨਾ, ਫਿਰ ਸਭ ਤੋਂ ਸਟਾਰਟਿੰਗ ਦੇ ਵਿੱਚ ਤਾਂ ਤੁਸੀਂ ਐਂ ਲਾ ਲਓ ਵੀ ਡਰਾਇੰਗ ਕੀਤੀ ਜਾਂਦੀ ਆ, ਫਿਰ ਉਹਨੂੰ ਗਲੀਆਂ ਕੱਢੀਆਂ ਜਾਂਦੇ ਨੇ, ਉਹ ਜਿਹੜਾ ਰ ਰਫ ਪੇਪਰ ਜਾਂਦਾ ਟਰੇਸ ਪੇਪਰ, ਫਿਰ ਨੀਲ ਨਾਲ ਉਹਨੂੰ ਸੂਟ 'ਤੇ ਉਤਾਰਿਆ ਜਾਂਦਾ। ਵੀ ਕਾਫੀ ਟਫ ਕੰਮ ਆ, ਕਾਫੀ ਮਿਹਨਤ ਦਾ ਕੰਮ ਆ। ਫਿਰ ਇੰਨਾ ਕੁਛ ਕਰਨ ਤੋਂ ਬਾਅਦ ਫਿਰ ਕਿਤੇ ਜਾ ਕੇ ਸੂਟ ਦੇ ਉੱਤੇ ਫੁੱਲਾਂ ਦਾ ਰੂਪ ਲੈ ਕੇ ਉਹ ਕਢਾਈ ਉਗੜਦੀ ਆ। ਅਤੇ ਪਹਿਲਾਂ ਹੁਣ ਲੋਕ ਜਿਹੜੇ ਸਾਥੋਂ ਕਢਾਈ ਕਰਾਉਂਦੇ ਨੇ ਉਹ ਸਾਨੂੰ ਸੂਟ ਦੇ ਜਾਂਦੇ ਨੇ ਅਤੇ ਉਦੋਂ ਬਾਅਦ ਇੱਕ ਇੱਕ ਅੱਧੇ ਦਿਨ ਜਾਂ ਉੱਦੀ ਜਾਂ ਪਹਿਲਾਂ ਹੀ ਡਿਸਾਈਡ ਕੀਤਾ ਹੁੰਦਾ ਉਹਨਾਂ ਨੇ ਵੀ ਅਸੀਂ ਕਿਸ ਤਰ੍ਹਾਂ ਦੀ ਕਢਾਈ ਕਰਾਉਣੀ ਆ, ਜਾਂ ਬਾਅਦ ਦੇ ਵਿੱਚ ਉਹ ਜਿਵੇਂ ਜਿਵੇਂ ਆਪਾਂ ਇਹ 'ਤੇ ਮੋਬਾਇਲ ਦੇ ਉੱਤੇ ਦੇਖ ਕੇ ਹੈ ਨਾ ਵੀ ਕੋਈ ਜਿਹੜੀ ਉਹਨਾਂ ਨੂੰ ਪਸੰਦ ਹੁੰਦੀ ਆ ਕਢਾਈ, ਫਿਰ ਉਹਦੀ ਸਾਨੂੰ ਫੋਟੋ ਭੇਜ ਦਿੰਦੇ ਨੇ। ਜਾਂ ਐਂ ਲਾ ਲਓ ਵੀ ਮਿਹਨਤ ਦਾ ਕੰਮ ਹੈਗਾ, ਜਿਹੜੀ ਵੀ ਉਹ ਕਢਾਈ ਸਾਨੂੰ ਕਸਟਮਰ ਭੇਜਦੇ ਨੇ ਅਸੀਂ ਤਕਰੀਬਨ ਤਕਰੀਬਨ ਸੇਮ ਉਹਦੇ ਨਾਲ ਦੀ ਡਰਾਇੰਗ ਕਰ ਦਿੰਦੇ ਹਾਂ। ਹੁਣ ਐਂ ਲਾ ਲਓ ਵੀ ਜਿਵੇਂ ਹੁਣ ਐਡ ਦੇ ਵਿੱਚ ਦਿਖਾਇਆ ਜਾਂਦਾ ਹੁੰਦਾ, ਕਿਸੇ ਉਹਦੀ ਸ਼ੋਪ ਸਾਬਣ ਦੀ ਮਸ਼ਹੂਰੀ ਦਿਖਾਉਂਦੇ ਨੇ ਨਾ, ਉਹ ਵੀ ਕਹਿੰਦੇ ਹੁੰਦੇ ਨੇ ਸੌ ਪਰਸੈਂਟ ਕੀਟਾਣੂ ਮਾਰ ਦਾਂਗੇ, ਉਹ ਵੀ ਐਂ ਦਿਖਾਉਂਦੇ ਹੁੰਦੇ ਨੇ ਨੜਿਨਵੇਂ ਪੁਆਇੰਟ ਨਾਈਨ। ਉਹ ਆਪਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀਗੇ ਵੀ ਇਹ ਵੀ ਸੌ ਪਰਸੈਂਟ ਨਹੀਂ ਹੈਗਾ ਯਾਰ, ਹੈ ਨਾ। ਆਹ ਦੇਖੋ ਕਢਾਈ ਕੀਤੀ ਜਾ ਰਹੀ ਆ, ਕਿਉਂਕਿ ਕਿ ਇਹ ਬਰੀਕੀ ਕੰਮ ਆ, ਮਿਹਨਤ ਦਾ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਤੁਸੀਂ ਜਾਣਦੇ ਹੋ। ਅਤੇ ਬਾਕੀ ਇਹਦੇ ਕਢਾਈ ਕੀਤੀ ਵੀ ਬਹੁਤ ਗੌਰ ਨਾਲ ਜਾਂਦੀ ਆ, ਕਿਉਂਕਿ ਨਜ਼ਰ ਹਟੀ ਦੁਰਘਟਨਾ ਘਟੀ ਆਪਾਂ ਸੁਣੀ ਆ ਸਾਰਿਆਂ ਨੇ। ਇਹਦਾ ਮੀਨਜ਼ ਵੀ ਮਾੜੀ ਜਿਹੀ ਵੀ ਨਿਗਾਹ ਇੱਧਰ ਉੱਧਰ ਹੋ ਗਈ, ਉਹ ਤਾਂ ਸੂਈ ਹੋਰ ਪਾਸੇ ਚੱਲ ਜੂਗੀ, ਜਿਹਦੇ ਨਾਲ ਐਂ ਲਾ ਲਓ ਵੀ ਫਿਰ ਪੱਟੀ ਮਿਸ ਹੋ ਜਾਂਦੀ ਆ। ਇਸ ਕਰਕੇ ਬਹੁਤ ਗੌਰ ਨਾਲ ਕਢਾਈ ਕੀ ਕੀਤੀ ਜਾਂਦੀ ਆ। ਆਹ ਦੇਖੋ ਜਦੋਂ ਚੱਲਦੀ ਆ ਨਾ ਕਿੰਨੀ ਸੋਹਣੀ ਲੱਗਦੀ ਆ, ਕਿੰਨੇ ਵਧੀਆ ਫੁੱਲ ਨੇ। ਅਤੇ ਤੁਸੀਂ ਸਾਨੂੰ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਜਿਹੜੀ ਮੈਂ ਹੁਣ ਕਢਾਈ ਦਿਖਾਈ ਆ ਹੈ ਨਾ, ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਕਿਸੇ ਵੀਰ ਭੈਣ ਕਿਸੇ ਨੇ ਵੀ ਕਢਾਈ ਕਰਾਉਣੀ ਆ ਹੈ ਨਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਨੂੰ ਕੰਪੈ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਸੋਰੀ ਮੈਂ ਕੰ ਕੰਪੈਂਟ ਕਹਿ ਗਿਆ ਸੀਗਾ, ਕਿਉਂ ਬੋਲਦੇ ਬੋਲਦੇ ਤੁਹਾਨੂੰ ਪਤਾ ਹੀ ਆ ਆਪਣੇ ਤੋਂ ਗਲਤੀ ਹੋਈ ਜਾਂਦੀ ਆ, ਫਿਰ ਵੀ ਮੈਂ ਤਾਂ ਹੀ ਸੋਰੀ ਕਹਿਣਾ ਨਾ। ਕਈ ਵਾਰ ਜੇ ਬੋਲਦੇ ਕਰਦੇ ਕੁਛ ਗਲਤ ਬੋਲਿਆ ਜਾਵੇ ਤਾਂ ਛੋਟਾ ਵੀਰ ਸਮਝ ਕੇ, ਵੱਡਾ ਭਾਈ ਸਮਝ ਕੇ ਮਾਫ ਕਰ ਦਿਓ। ਹਾਂ, ਆਪਾਂ ਕਿੱਥੇ ਸੀਗੇ? ਮੈਂ ਕਹਿੰਦਾ ਸੀਗਾ ਵੀ ਜੇਕਰ ਤੁਸੀਂ ਕਢਾਈ ਕਰਾਉਣੀ ਆ ਤਾਂ ਤੁਸੀਂ ਕਮੈਂਟ ਕਰਕੇ, ਮੈਸੇਜ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਨੂੰ ਇੰਨੀ ਗਾਰੰਟੀ ਦਿੰਦਾ ਵੀ ਤੁਹਾਨੂੰ ਸਾਡੀ ਕੀਤੀ ਹੋਈ ਕਢਾਈ ਜ਼ਰੂਰ ਪਸੰਦ ਆਊਗੀ। ਮੈਂ ਇਹੀ ਗੱਲ ਕਹਿਣਾ ਵੀ ਤੁਸੀਂ Aman Boutique ਨੂੰ ਮੌਕਾ ਦਿਓ ਅਤੇ ਤੁਸੀਂ ਸਾਡੀ ਕਢਾਈ ਤੋਂ ਖੁਸ਼ ਹੀ ਹੋਵੋਗੇ। ਤੁਹਾਨੂੰ ਆਪਾਂ ਆਹ ਕੀ ਕਹਿੰਦੇ ਹੁੰਦੇ ਨੇ, ਗਲਤੀ ਦਾ ਉਹ ਨਹੀਂ ਮੌਕਾ ਨਹੀਂ ਦੇਵਾਂਗੇ।
ਪੂਰੀ ਮਿਹਨਤ ਨਾਲ ਕਢਾਈ ਕਰਦੇ ਹਾਂ ਅਸੀਂ, ਤੁਸੀਂ ਸਾਨੂੰ ਮੌਕਾ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਦੇਖੋ। ਜਿਹੜੇ ਨਵੇਂ ਵਿਊਅਰ ਨੇ, ਮੈਂ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂ ਜਿੰਨਾ ਤੁਸੀਂ ਦੇਖੋਗੇ, ਸ਼ੇਅਰ ਕਰੋਗੇ, ਓਨਾ ਲੋਕਾਂ ਤੱਕ ਪਹੁੰਚੂਗੀ ਤੇ ਓਨਾ ਆਪਣਾ Aman Boutique ਦਾ ਨਾਂ ਹੋਊਗਾ ਤੇ ਲੋਕ ਸਾਡੇ ਤੋਂ ਕਢਾਈ ਕਰਾਉਣਗੇ। ਤੇ ਇੰਨਾ ਕਹਿੰਦਾ ਹੋਇਆ ਸੋਥੋਂ ਮੈਂ ਵਿਦਾ ਲੈਣਾ। ਤੇ ਪਿਛਲੇ ਵਲੋਗ ਨਾਲੋਂ ਇਹ ਥੋੜ੍ਹਾ ਜਿਹਾ ਲੰਬਾ ਹੋ ਗਿਆ, ਕਿਉਂਕਿ ਗ- ਗੱਲਾਂ ਔੜਦੀਆਂ ਨੇ, ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀ ਜਾਂਦੇ ਹਾਂ। ਤੇ ਅਗਲਾ ਬਲੌਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਨਵੇਂ ਸੂਟ ਤੇ ਨਵੀਂ ਕਢਾਈ ਨਾਲ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ।